ਸਤਿ ਸ਼੍ਰੀ ਅਕਾਲ ਜੀ, ਮੇਰੇ ਇਸ YouTube channel Learn with Sandeep ਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਜੀ ਕਿੱਸਾ ਨਾਲ ਕਾਵਿ ਦੇ ਨਾਲ ਸੰਬੰਧਿਤ ਕੁਝ ਮਹੱਤਵਪੂਰਨ ਪ੍ਰਸ਼ਨ। ਪਹਿਲਾ ਪ੍ਰਸ਼ਨ ਹੈ ਸਾਡੇ ਕੋਲ, ਪੰਜਾਬੀ ਦਾ ਪਹਿਲਾ ਕਿੱਸਾ ਕਦੋਂ ਅਤੇ ਕਿਸ ਨੇ ਲਿਖਿਆ? ਜਿਹੜਾ ਇਹ ਪੁੱਛਿਆ ਨੇ 12ਵੀਂ ਸਦੀ ਵਿੱਚ ਸੱਸੀ ਪੁੰਨੂ ਦਾ ਕਿੱਸਾ ਲਿਖਿਆ। ਇਸ ਨੂੰ ਮੰਨਦੇ ਨੇ ਜੀ ਡਾਕਟਰ ਮੋਹਨ ਸਿੰਘ ਦੀਵਾਨਾ, ਠੀਕ ਹੈ। ਉਹ ਕਹਿੰਦੇ ਨੇ ਕਿ ਸਾਨੂੰ 12ਵੀਂ ਸਦੀ ਦੇ ਵਿੱਚ ਪੁੱਛਿਆ ਜਿਹੜਾ ਕਿੱਸਾਕਾਰ ਮਿਲਦਾ ਹੈ ਜਿਸ ਨੇ ਸੱਸੀ ਪੁੰਨੂ ਦਾ ਕਿੱਸਾ ਲਿਖਿਆ ਸੀ। ਪੰਜਾਬੀ ਦਾ ਪਹਿਲਾ ਪ੍ਰਮਾਣਿਕ ਕਿੱਸਾ ਅਤੇ ਕਿੱਸਾ ਕਵੀ ਕਿਹੜਾ ਹੈ? ਹੁਣ ਇਹ ਸਾਡੇ ਕੋਲ ਪ੍ਰਮਾਣਿਕ ਹੋ ਚੁੱਕਿਆ, ਸਾਨੂੰ ਪ੍ਰਮਾਣ ਮਿਲ ਚੁੱਕਿਆ ਹੈ ਕਿ ਜਿਹੜਾ ਪੰਜਾਬੀ ਦਾ ਪਹਿਲਾ ਕਿੱਸਾ ਹੈ ਉਹ ਕਿਸ ਨੇ ਲਿਖਿਆ ਹੈ ਜੀ? ਦਮੋਦਰ ਨੇ, ਤੇ ਉਹਦੇ ਕਿੱਸੇ ਦਾ ਨਾਮ ਹੈ ਜੀ ਹੀਰ। ਹੁਣ ਇਹ ਕੀ ਹੈ ਸਾਡੇ ਕੋਲ? PYQ ਹੈ, HTET ਦੇ ਵਿੱਚ ਪੁੱਛਿਆ ਗਿਆ ਸਵਾਲ ਹੈ ਇਹ, ਠੀਕ ਹੈ। ਫਿਰ ਹੈ ਜੀ, ਦਮੋਦਰ ਨੇ ਹੀਰ ਦੀ ਰਚਨਾ ਕਦੋਂ ਕੀਤੀ ਸੀ? 16ਵੀਂ ਸਦੀ ਦੇ ਵਿੱਚ। ਫਿਰ ਇਹ ਦਮੋਦਰ ਤੋਂ ਇਲਾਵਾ ਹੋਰ ਕਿੰਨਾ ਕਿੱਸਾਕਾਰਾਂ ਨੇ ਹੀਰ ਦਾ ਕਿੱਸਾ ਲਿਖਿਆ ਸੀ? ਕਿਉਂਕਿ ਹੀਰ ਦਾ ਕਿੱਸਾ ਬਹੁਤ ਸਾਰੇ ਕਵੀਆਂ ਨੇ ਜਿਹੜਾ ਉਹ ਤੇ ਕਿੱਸਾਕਾਰਾਂ ਨੇ ਲਿਖਿਆ ਹੈ, ਠੀਕ ਹੈ, ਜਿਹਦੇ ਵਿੱਚ ਵਾਰਿਸ ਸ਼ਾਹ ਹੈ, ਮੁਕਬਲ ਹੈ, ਭਗਵਾਨ ਸਿੰਘ ਹੈ, ਮੀਆਂ ਚਿਰਾਗ ਹੈ, ਅਹਿਮਦ ਯਾਰ ਹੈ, ਅਹਿਮਦ ਗੁੱਜਰ ਹੈ, ਫਜ਼ਲ ਸ਼ਾਹ ਹੈ, ਜੋਗਾ ਸਿੰਘ ਹੈ, ਮੌਲਾ ਬਖਸ਼ ਕੁਸ਼ਤਾ ਹੈ, ਹੋਰ ਵੀ ਕਾਫੀ ਜ਼ਿਆਦਾ ਸਾਡੇ ਕੋਲ ਕਿੱਸਾਕਾਰ ਮਿਲਦੇ ਜਿਨ੍ਹਾਂ ਨੇ ਹੀਰ ਦਾ ਕਿੱਸਾ ਲਿਖਿਆ। ਪਰ ਸਭ ਤੋਂ ਜ਼ਿਆਦਾ ਫੇਮਸ ਕਿੱਸਾ ਕਿਸ ਦਾ ਹੈ ਜੀ? ਵਾਰਿਸ ਸ਼ਾਹ ਦਾ, ਠੀਕ ਹੈ। ਅੱਗੇ ਹੈ, ਦਮੋਦਰ ਦੇ ਕਿੱਸੇ ਦਾ ਅੰਤ ਕਿਹੋ ਜਿਹਾ ਹੈ? ਠੀਕ ਹੈ, ਕਈ ਵਾਰ ਨਾ ਪੇਪਰ ਦੇ ਵਿੱਚ ਇਹ ਵੀ ਸਵਾਲ ਪੁੱਛ ਲਿਆ ਜਾਂਦਾ ਕਿ ਹੀਰ ਦਾ ਕਿੱਸਾ ਪਹਿਲਾ ਦੁਖਾਂਤਕ ਕਿਸ ਨੇ ਲਿਖਿਆ ਹੈ ਜਾਂ ਸੁਖਾਂਤਿਕ ਕਿੱਸਾ ਕਿਸ ਨੇ ਲਿਖਿਆ ਹੈ, ਠੀਕ ਹੈ, ਇਹ ਵੀ ਯਾਦ ਰੱਖਣਾ। ਦਮੋਦਰ ਦਾ ਜਿਹੜਾ ਕਿੱਸਾ ਹੈ ਉਹ ਸੁਖਾਂਤਕ ਅੰਤ ਹੈ ਇਹਦਾ। ਦਮੋਦਰ ਦਾ ਕਿੱਸਾ ਹੀਰ ਦੀ ਖਾਸ ਵਿਸ਼ੇਸ਼ਤਾ ਕੀ ਹੈ? ਕਿ ਇਹ ਮਨੋਵਿਗਿਆਨਕ ਦ੍ਰਿਸ਼ਟੀ ਦੇ ਰਾਹੀਂ ਰਚਿਆ ਗਿਆ ਹੈ। ਦਮੋਦਰ ਦੇ ਕਿੱਸੇ ਹੀਰ ਵਿੱਚ ਕਿਹੜਾ ਛੰਦ ਵਰਤਿਆ ਗਿਆ ਹੈ? ਇਹ ਵੀ ਬਹੁਤ ਇੰਪੋਰਟੈਂਟ ਸਵਾਲ ਹੈ। ਦਵਈਆ ਛੰਦ ਵਰਤਿਆ ਹੈ ਜੀ ਇਹਨਾਂ ਨੇ, ਠੀਕ ਹੈ। ਦਮੋਦਰ ਦਾ ਕਿੱਸਾ ਹੀਰ ਕਿਸ ਬੋਲੀ ਵਿੱਚ ਲਿਖਿਆ ਗਿਆ ਹੈ? ਵੀ ਪਰ ਭਾਵ ਭਾਸ਼ਾ ਕਿਹੜੀ ਵਰਤੀ ਗਈ ਹੈ? ਤਾਂ ਉਹ ਝਾਂਗੀ ਜਿਹੜੀ ਉਪਭਾਸ਼ਾ ਉਹ ਜਿਹੜੀ ਇਹਦੇ ਵਿੱਚ ਵਰਤੀ ਗਈ ਹੈ। ਅੱਖੀਂ ਡਿੱਠਾ ਕਿੱਸਾ ਕੀਤਾ ਕਿਸ ਕਵੀ ਦੀਆਂ ਉਕਤੀਆਂ ਹਨ? ਕਈ ਵਾਰ ਨਾ ਸਾਨੂੰ ਜਿਹੜੀ ਇੰਪੋਰਟੈਂਟ ਜਿਹੜੀਆਂ ਤੁਕਾਂ ਨੇ ਕਿਸੇ ਕਵੀ ਦੀਆਂ ਜੋ ਕਾਫੀ ਫੇਮਸ ਹੋ ਚੁੱਕੀਆਂ ਨੇ, ਉਹਨਾਂ ਦੇ ਨਾਲ ਸੰਬੰਧਿਤ ਹੀ ਸਾਥੋਂ ਸਵਾਲ ਪੁੱਛ ਲਿਆ ਜਾਂਦਾ। ਤਾਂ ਅੱਖੀਂ ਡਿੱਠਾ ਕਿੱਸਾ ਕੀਤਾ, ਇਹ ਕਿਸ ਦਾ ਕਿੱਸਾ, ਇਹ ਕਿਸ ਦੀਆਂ ਲਾਈਨਾਂ ਨੇ? ਉਹ ਹਨ ਜੀ ਦਮੋਦਰ ਦੀਆਂ। ਅਗਲਾ ਪ੍ਰਸ਼ਨ ਹੈ ਸਾਡੇ ਕੋਲ, ਪੰਜਾਬੀ ਵਿੱਚ ਕਿੱਸਾ ਕਾਵਿ ਉੱਪਰ ਫਾਰਸੀ ਦੇ ਇਹ ਕਿਹੜੇ ਕਾਵਿ ਰੂਪ ਦਾ ਪ੍ਰਭਾਵ ਪਿਆ? ਉਹ ਹੈ ਜੀ ਮਸਨਵੀ ਦਾ। ਕਿਉਂਕਿ ਜਿਹੜੇ ਕੋਲ ਸਾਡੇ ਕੋਲ ਕਿੱਸਾ ਕਾਵਿ ਉਹ ਕਿੱਥੋਂ ਆਉਂਦਾ ਸਾਡੇ ਕੋਲ? ਅਰਬੀ ਫਾਰਸੀ ਦੇ ਵਿੱਚੋਂ ਆਉਂਦਾ ਹੈ, ਠੀਕ ਹੈ। ਜਿਵੇਂ ਬਜ਼ਮੀਆਂ ਹੋ ਗਿਆ, ਰਜ਼ਮੀਆਂ ਹੋ ਗਿਆ, ਅੱਗੇ ਉਹਦੇ ਉਹ ਡਿਵਾਈਡ ਹੋ ਜਾਂਦਾ। ਅਤੇ ਪਰ ਸਭ ਤੋਂ ਜ਼ਿਆਦਾ ਕਿਸ ਦਾ ਪ੍ਰਭਾਵ ਹੈ ਇਹਦੇ ਉੱਪਰ? ਮਸਨਵੀ ਕਾਵਿ ਰੂਪ ਹੈ ਜਿਹੜਾ ਉਹਦਾ ਪ੍ਰਭਾਵ ਹੈ, ਠੀਕ ਹੈ।
ਅੱਗੇ ਸਾਡੇ ਕੋਲ ਕਿ ਪੀਲੂ ਨੇ ਕਿਸ ਕਿੱਸੇ ਦੀ ਰਚਨਾ ਕੀਤੀ ਸੀ? ਮਿਰਜ਼ਾ ਸਾਹਿਬਾਂ ਦੀ। ਸਭ ਤੋਂ ਇੰਪੋਰਟੈਂਟ ਹੈ ਇਹ। ਤੇ ਪੀਲੂ ਨੇ ਜਿਹੜੇ ਮਿਰਜ਼ਾ ਸਾਹਿਬਾਂ ਸੀ, ਉਹ ਸੱਦ ਕਾਵਿ ਰੂਪ ਦੇ ਵਿੱਚ ਲਿਖਿਆ ਸੀ, ਇਹ ਵੀ ਚੀਜ਼ ਨਾਲ ਯਾਦ ਰੱਖਣਾ। ਹੁਣ ਪੀਲੂ ਦੇ ਕਿੱਸੇ ਦੀ ਮਿਰਜ਼ਾ ਸਾਹਿਬਾਂ ਦੀ ਖਾਸ ਵਿਸ਼ੇਸ਼ਤਾ ਕੀ ਹੈ? ਕਿ ਕਿੱਸੇ ਦੀ ਸੰਖੇਪਤਾ ਹੈ। ਜਿਸ ਤਰ੍ਹਾਂ ਇੱਕ ਵਿਸਤ੍ਰਿਤ ਸ਼ੈਲੀ ਹੋ ਗਈ, ਇੱਕ ਸੰਖੇਪਤ ਹੋ ਗਈ। ਜਿਸ ਤਰ੍ਹਾਂ ਅਸੀਂ ਵਾਰਿਸ ਸ਼ਾਹ ਦਾ ਕਿੱਸਾ ਹੀਰ ਰਾਂਝਾ ਪੜ੍ਹਦੇ ਹਾਂ, ਉਹ ਕੀ ਹੈ, ਬਹੁਤ ਜ਼ਿਆਦਾ ਮਤਲਬ ਕਿ ਵਿਸਤ੍ਰਿਤ ਰੂਪ ਦੇ ਵਿੱਚ ਲਿਖਿਆ ਗਿਆ ਹੈ। ਤੇ ਪਰ ਪੀਲੂ ਦਾ ਮਿਰਜ਼ਾ ਸਾਹਿਬਾਂ ਕੀ ਹੈ, ਉਹ ਸਾਡੇ ਕੋਲ ਸੰਖੇਪ ਰੂਪ ਦੇ ਵਿੱਚ ਮਿਲਦਾ ਹੈ, ਠੀਕ ਹੈ। ਪੀਲੂ ਦੇ ਕਿੱਸੇ ਦੀ ਭਾਸ਼ਾ ਕਿਹੜੀ ਹੈ? ਇਹ ਹੈ ਜੀ ਕੇਂਦਰੀ ਪੰਜਾਬੀ ਮਾਝੀ, ਠੀਕ ਹੈ। ਕਿਸ ਕਿੱਸਾਕਾਰ ਦੇ ਕਿੱਸਿਆਂ ਉੱਪਰ ਫਾਰਸੀ ਦਾ ਪ੍ਰਭਾਵ ਜ਼ਿਆਦਾ ਹੈ? ਉਹ ਹੈ ਜੀ ਹਾਫਿਜ਼ ਬਰਖੁਰਦਾਰ। ਜਿਹੜੇ ਹਾਫਿਜ਼ ਬਰਖੁਰਦਾਰ ਨੇ, ਉਹ ਸਾਡੇ ਕੋਲੇ ਜਿਹੜਾ ਉਹ ਫਾਰਸੀ ਕਿੱਸਿਆਂ ਦਾ ਜਿਹੜਾ ਧਰਾਤਲ ਹੈ, ਸਾਡੇ ਸਾਹਮਣੇ ਪੰਜਾਬੀ ਕਿੱਸਿਆਂ ਦੇ ਵਿੱਚ ਲੈ ਕੇ ਆਉਂਦੇ ਨੇ। ਹਾਫਿਜ਼ ਬਰਖੁਰਦਾਰ ਨੇ ਕਿਹੜੇ ਕਿਹੜੇ ਕਿੱਸੇ ਲਿਖੇ ਨੇ? ਉਹਦੇ ਵਿੱਚ ਹੈ ਜੀ ਮਿਰਜ਼ਾ ਸਾਹਿਬਾ, ਯੂਸਫ ਜ਼ੁਲੈਖਾ, ਸੱਸੀ ਪੁੰਨੂ, ਇਹ ਤਿੰਨ ਕਿੱਸੇ ਨੇ ਇਹਦੇ, ਠੀਕ ਹੈ। ਯੂਸਫ ਜ਼ੁਲੈਖਾ ਦੇ ਕਿੱਸੇ ਦਾ ਧਰਾਤਲ ਕਿੱਥੋਂ ਦਾ ਹੈ? ਈਰਾਨ ਦਾ। ਯੂਸਫ ਜ਼ੁਲੈਖਾ ਦੇ ਕਿੱਸੇ ਮਿਰਜ਼ਾ ਸਾਹਿਬਾ ਦੀ ਵਿਸ਼ੇਸ਼ਤਾ ਕੀ ਹੈ, ਖਾਸੀਅਤ ਕੀ ਹੈ ਇਹਦੀ ਆ? ਕਿ ਇੱਕ ਤਾਂ ਇਹ ਸੰਪੂਰਨ ਰੂਪ ਦੇ ਵਿੱਚ ਲਿਖਿਆ ਹੈ, ਕੁਝ ਪਰਿਵਰਤਨ ਕੀਤੇ ਹੋਏ ਨੇ, ਠੀਕ ਹੈ, ਇਹਦੇ ਵਿੱਚ। ਸੱਸੀ ਪੁੰਨੂ ਦੇ ਕਿੱਸੇ ਨੂੰ ਪਹਿਲੀ ਵਾਰ ਵਿਸਥਾਰ ਸਹਿਤ ਕਿਸ ਨੇ ਲਿਖਿਆ ਸੀ? ਹਾਫਿਜ਼ ਬਰਖੁਰਦਾਰ ਨੇ, ਠੀਕ ਹੈ। ਫਿਰ ਕੀ ਆ, ਫਾਰਸੀ ਦੇ ਧਰਾਤਲ ਨੂੰ ਸਭ ਤੋਂ ਪਹਿਲਾਂ ਕਿਸ ਨੇ ਪੇਸ਼ ਕੀਤਾ ਸੀ? ਹਾਫਿਜ਼ ਬਰਖੁਰਦਾਰ ਨੇ। ਇਹ ਇੰਪੋਰਟੈਂਟ ਕੁਐਸਚਨ ਹੈ ਜਿਹੜਾ ਆਪਾਂ ਹੁਣੀ ਗੱਲ ਕਰਕੇ ਹਟੇ ਹਾਂ। ਓਕੇ, ਅੱਗੇ ਹੈ ਸਾਡੇ ਕੋਲ ਕਿ ਹੀਰ ਦਾ ਕਿੱਸਾ ਪਹਿਲੀ ਵਾਰ ਬੈਂਤ ਛੰਦ ਦੇ ਵਿੱਚ ਕਿਹਨੇ ਲਿਖਿਆ ਸੀ? ਅਹਿਮਦ ਗੁੱਜਰ ਨੇ, ਠੀਕ ਹੈ। ਇਹ ਵੀ ਚੀਜ਼ ਯਾਦ ਰੱਖਣਾ। ਜੇ ਕਈ ਵਾਰ ਇਹ ਪੁੱਛ ਲਿਆ ਜਾਵੇ ਕਿ ਸਭ ਤੋਂ ਜ਼ਿਆਦਾ ਕਰੜਾਈ ਦੇ ਨਾਲ ਬੈਂਤ ਛੰਦ ਕਿਸ ਨੇ ਨਿਭਾਇਆ ਹੈ, ਤਾਂ ਉਹ ਆਉਣਗੇ ਜੀ ਸਾਡੇ ਕੋਲ ਮੁਕਬਲ। ਮੁਕਬਲ ਨੇ ਬੈਂਤ ਛੰਦ ਜਿਹੜਾ ਪੂਰੀ ਕਰੜਾਈ ਦੇ ਨਾਲ, ਜੋ ਵੀ ਉਹਦੇ ਵਿਧੀ ਵਿਧਾਨ ਸੀ, ਉਹਨੂੰ ਲਿਖਣ ਦਾ ਨਿਯਮ ਸੀ, ਉਹਨਾਂ ਸਾਰਿਆਂ ਦੀ ਉਹਨੇ ਪੂਰੀ ਸਖਤੀ ਦੇ ਨਾਲ ਆਪਣੇ ਕਿੱਸਿਆਂ ਦੇ ਵਿੱਚ ਪਾਲਣਾ ਕੀਤੀ ਹੋਈ ਹੈ, ਠੀਕ ਹੈ। ਇਹ ਯਾਦ ਰੱਖਣਾ। ਅਹਿਮਦ ਗੁੱਜਰ ਦੇ ਕਿੱਸੇ ਹੀਰ ਦੀ ਭਾਸ਼ਾ ਕਿਹੜੀ ਹੈ? ਉਹ ਹੈ ਜੀ ਕੇਂਦਰੀ ਪੰਜਾਬੀ ਮਾਝੀ ਜਿਹੜੀ ਉਪਭਾਸ਼ਾ ਉਹ ਵਰਤੀ ਗਈ ਹੈ। ਸਦੀਕ ਲਾਲੀ ਨੇ ਕਿਹੜਾ ਕਿੱਸਾ ਲਿਖਿਆ ਸੀ? ਉਹ ਲਿਖਿਆ ਸੀ ਜੀ ਯੂਸਫ ਜ਼ੁਲੈਖਾ। ਯੂਸਫ ਜ਼ੁਲੈਖਾ ਸਦੀਕ ਲਾਲੀ ਦਾ ਜਿਹੜਾ ਉਹ ਫੇਮਸ ਕਿੱਸਾ ਹੈ। ਅੱਗੇ ਆ ਜਾਂਦਾ ਸਾਡੇ ਕੋਲੇ ਕਿ ਮੀਆਂ ਚਿਰਾਗ ਨੇ ਕਿਸ ਕਿੱਸੇ ਦੀ ਰਚਨਾ ਕੀਤੀ ਸੀ? ਉਹ ਕੀਤੀ ਸੀ ਜੀ ਇਹਨਾਂ ਨੇ ਹੀਰ ਰਾਂਝੇ ਦੀ। 16ਵੀਂ ਸਦੀ ਦੇ ਵਿੱਚ ਕਿਹੜੇ ਕਿੱਸਾਕਾਰ ਹੋਏ ਨੇ? ਉਹ ਹੋਏ ਨੇ ਦਮੋਦਰ ਤੇ ਪੀਲੂ, ਠੀਕ ਹੈ। 17ਵੀਂ ਸਦੀ ਦੇ ਵਿੱਚ ਹਾਫਿਜ਼ ਬਰਖੁਰਦਾਰ, ਅਹਿਮਦ ਗੁੱਜਰ, ਸਦੀਕ ਲਾਲੀ, ਮੀਆਂ ਚਿਰਾਗ। 18ਵੀਂ ਸਦੀ ਦੇ ਵਿੱਚ ਕਿਹੜੇ ਹੋਏ ਨੇ? ਮੁਕਬਲ, ਵਾਰਿਸ, ਚਿਰਾਗ ਅਵਾਨ, ਸੁੰਦਰਦਾਸ ਰਾਮ, ਹਾਮਦ ਬਹਿਬਲ, ਅਬਦੁਲ ਹਕੀਮ ਬਹਾਵਲਪੁਰੀ, ਠੀਕ ਹੈ। ਹੁਣ ਜਿਹੜੇ 16ਵੀਂ, 17ਵੀਂ, 18ਵੀਂ, ਇਹ ਤਿੰਨਾਂ ਸਦੀਆਂ ਦੇ ਕਿੱਸਾਕਾਰਾਂ ਦਾ ਨਾਮ ਯਾਦ ਰੱਖਣਾ ਹੈ, ਕਿਉਂਕਿ ਕਈ ਵਾਰ ਸਾਥੋਂ ਨਾ ਇੱਕ ਪੈਟਰਨ ਦੇ ਵਿੱਚ ਵੀ ਪੁੱਛ ਲੈਂਦੇ ਨੇ ਕਿ ਸਹੀ ਕਾਲਕ੍ਰਮ ਦੇ ਵਿੱਚ ਇਹਨਾਂ ਕਿੱਸਾਕਾਰਾਂ ਨੂੰ ਤੁਸੀਂ ਪੇਪਰ ਦੇ ਵਿੱਚ ਸਹੀ ਲਿਖੋ ਜਾਂ ਆਪਸ਼ਨ ਸਹੀ ਕਰੋ, ਠੀਕ ਹੈ, ਤੇ ਯਾਦ ਹੋਣੇ ਚਾਹੀਦੇ ਆ। ਫਿਰ ਮੁਕਬਲ ਨੇ ਕਿਸ ਕਿੱਸੇ ਦੀ ਰਚਨਾ ਕੀਤੀ ਸੀ? ਹੀਰ ਦੀ। ਮੁਕਬਲ ਦੇ ਕਿੱਸੇ ਹੀਰ ਦਾ ਛੰਦ ਕੀ ਸੀ? ਬੈਂਤ। ਮੁਕਬਲ ਨੇ ਜੰਗਨਾਮਾ ਕਦੋਂ ਲਿਖਿਆ ਸੀ? 1747 ਈਸਵੀ ਦੇ ਵਿੱਚ। ਮੁਕਬਲ ਦੀ ਹੀਰ ਵੀ ਪ੍ਰਸਿੱਧ ਹੈ ਤੇ ਮੁਕਬਲ ਦਾ ਜੰਗਨਾਮਾ ਵੀ, ਠੀਕ ਹੈ।
ਮੁਕਬਲ ਦੇ ਜੰਗਨਾਮੇ ਵਿੱਚ ਕਿੰਨਾ ਅੰਸ਼ਾਂ ਦੀ ਭਰਮਾਰ ਹੈ? ਪਰਾ ਸਰੀਰਕ ਅੰਸ਼ਾਂ ਦੀ। ਚਿਰਾਗ ਅਵਾਨ ਨੇ ਕਿਸ ਭਾਸ਼ਾ ਵਿੱਚ ਕਿਸ ਕਿੱਸੇ ਦੀ ਰਚਨਾ ਕੀਤੀ ਸੀ? ਉਹਨਾਂ ਨੇ ਹੀਰ ਦੀ ਰਚਨਾ ਕੀਤੀ ਸੀ ਜੀ ਮੁਲਤਾਨੀ ਭਾਸ਼ਾ ਦੇ ਵਿੱਚ, ਠੀਕ ਹੈ। ਸੱਸੀ ਪੁੰਨੂ ਰਚਨਾ ਕਿਸ ਕਿੱਸਾਕਾਰ ਨੇ ਕਾਂਡਾਂ ਵਿੱਚ ਲਿਖੀ ਸੀ? ਕਾਂਡਾਂ ਦੇ ਵਿੱਚ ਕਿਸ ਨੇ ਲਿਖੀ ਸੀ ਜੀ? ਸੁੰਦਰਦਾਸ ਆਰਾਮ ਨੇ। ਹੀਰ ਦਾ ਕਿੱਸਾ ਸਭ ਤੋਂ ਵੱਧ ਹਰਮਨ ਪਿਆਰਾ ਕਿੱਸਾ ਕਿਸ ਕਿੱਸਾਕਾਰ ਦਾ ਹੋਇਆ? ਉਹ ਹੈ ਜੀ ਸੈਯਦ ਵਾਰਿਸ ਸ਼ਾਹ। ਵਾਰਿਸ ਸ਼ਾਹ ਦਾ ਜਨਮ ਕਦੋਂ ਤੇ ਕਿੱਥੇ ਹੋਇਆ ਸੀ? 1735 ਈਸਵੀ ਦੇ ਵਿੱਚ ਜੰਡਿਆਲਾ ਸ਼ੇਰ ਖਾਨ ਸ਼ੇਖੂਪੁਰ ਦੇ ਵਿੱਚ। ਹੀਰ ਦੇ ਕਿਸ ਕਿੱਸਾਕਾਰ ਨੇ ਸਮਕਾਲੀ ਸਮਾਜ ਦਾ ਭਰਪੂਰ ਜਿਹੜਾ ਵਰਣਨ ਕੀਤਾ ਹੈ, ਉਹ ਲਿਖਿਆ, ਉਹ ਕੀਤਾ ਹੈ ਜੀ ਵਾਰਿਸ ਸ਼ਾਹ ਨੇ, ਠੀਕ ਹੈ। ਜੇ ਅਸੀਂ ਪੰਜਾਬੀ ਸੱਭਿਆਚਾਰ ਦਾ ਜੇ ਕੋਸ਼ ਵੀ ਕਹਿ ਲਈਏ ਵਾਰਿਸ ਸ਼ਾਹ ਦੇ ਕਿੱਸੇ ਨੂੰ, ਤਾਂ ਇਹਦੇ ਵਿੱਚ ਵੀ ਕੋਈ ਦੋ ਰਾਵਾਂ ਨਹੀਂ ਹੈਗੀਆਂ, ਕਿਉਂਕਿ ਸਾਨੂੰ ਵਾਰਿਸ ਸ਼ਾਹ ਦਾ ਕਿੱਸਾ ਪੜ੍ਹ ਕੇ ਉਦੋਂ ਦਾ ਸੱਭਿਆਚਾਰ ਕਿਹੋ ਜਿਹਾ ਸੀ, ਸਾਡਾ ਰਹਿਣ ਸਹਿਣ ਕਿਹੋ ਜਿਹਾ ਸੀ, ਵਿਆਹ ਕਿਸ ਤਰ੍ਹਾਂ ਦੇ ਹੁੰਦੇ ਸੀ, ਗਹਿਣੇ ਕਿਸ ਤਰ੍ਹਾਂ ਦੇ ਸੀ, ਲੋਕਾਂ ਦਾ ਆਮ ਵਿਚਰਨ ਦਾ ਮਾਹੌਲ ਕਿਹੋ ਜਿਹਾ ਸੀ, ਉਹ ਸਾਰਾ ਕੁਛ ਸਾਨੂੰ ਵਾਰਿਸ ਦੇ ਕਿੱਸੇ ਦੇ ਵਿੱਚੋਂ ਮਿਲ ਜਾਂਦਾ ਹੈ, ਠੀਕ ਹੈ। ਵਾਰਿਸ ਨੇ ਆਪਣੇ ਕਿੱਸੇ ਵਿੱਚ ਕਿਸ ਛੰਦ ਦੀ ਵਰਤੋਂ ਕੀਤੀ ਹੈ? ਬੈਂਤ ਛੰਦ ਦੀ। ਇਹ ਕੁਐਸਚਨ ਹੈ ਜਿਹੜਾ ਇਹ ਵੀ PYQ lecturer paper ਦੇ ਵਿੱਚ ਪੁੱਛਿਆ ਜਾ ਚੁੱਕਿਆ। ਵਾਰਿਸ ਦੇ ਕਿੱਸੇ ਵਿੱਚ ਕਿਸ ਭਾਸ਼ਾ ਨੂੰ ਵਰਤਿਆ ਗਿਆ ਹੈ? ਕੇਂਦਰੀ ਪੰਜਾਬੀ ਮਾਝੀ ਨੂੰ, ਠੀਕ ਹੈ। ਫਿਰ ਇਹ ਵਾਰਿਸ ਸ਼ਾਹ ਦੇ ਕਿੱਸੇ ਦਾ ਅੰਤ ਕਿਹੋ ਜਿਹਾ ਹੈ? ਦੁਖਾਂਤਿਕ ਅੰਤ ਹੈ ਇਹ, ਠੀਕ ਹੈ। ਕਿਸ ਕਿੱਸਾਕਾਰ ਦੇ ਹੀਰ ਦੇ ਕਿੱਸੇ ਉੱਪਰ ਅਸ਼ਲੀਲਤਾ ਦਾ ਦੋਸ਼ ਲੱਗਦਾ ਹੈ? ਉਹ ਲੱਗਦਾ ਹੈ ਜੀ ਵਾਰਿਸ ਸ਼ਾਹ ਦੇ ਉੱਪਰ। ਕਈ ਵਾਰ ਵਾਰਿਸ ਸ਼ਾਹ ਕਿੱਸਾ ਲਿਖਦਾ ਲਿਖਦਾ ਬਹੁਤ ਜ਼ਿਆਦਾ ਡੀਪਲੀ ਚਲਿਆ ਜਾਂਦਾ, ਠੀਕ ਹੈ, ਜਿਸ ਦੇ ਕਾਰਨ ਉਹਦੇ ਉੱਪਰ ਇਹ ਵੀ ਦੋਸ਼ ਹੈ ਕਿ ਉਹਨੇ ਚਾਹੇ ਉਹ ਪੰਜਾਬੀ ਸੱਭਿਆਚਾਰ ਨੂੰ ਬਹੁਤ ਸੋਹਣੇ ਤਰੀਕੇ ਦੇ ਨਾਲ ਪੇਸ਼ ਕੀਤਾ, ਪਰ ਫਿਰ ਵੀ ਕਈ ਵਾਰ ਇਹਦੇ ਵਿੱਚ ਸਾਨੂੰ ਕਈ ਅਸ਼ਲੀਲਤਾ ਦੇ ਜਿਹੜੇ ਉਹ ਪੱਖ ਹੈ ਉਹ ਵੀ ਇਹਦੇ ਵਿੱਚ ਮਿਲ ਜਾਂਦੇ ਨੇ। ਹੀਰ ਵਾਰਸ ਦੀ ਸਭ ਤੋਂ ਵੱਡੀ ਕਮੀ ਕੀ ਹੈ? ਔਰਤ ਦੀ ਭੰਡੀ ਕਰਨੀ। ਜੇ ਹੁਣ ਨਾ ਕਿੱਸਾ ਕਾਵਿ ਦੇ ਵਿੱਚੋਂ ਜੇ ਆਪਾਂ ਨੂੰ ਇਹ ਚੀਜ਼ ਪੁੱਛ ਲਈ ਜਾਵੇ ਕਿ ਕਾਮਨ ਕੀ ਸੀ, ਜਿੰਨੇ ਵੀ ਕਿੱਸੇ ਲਿਖੇ ਗਏ ਨੇ ਉਹਦੇ ਵਿੱਚ ਕਾਮਨ ਇਹ ਵੀ ਸੀ ਕਿ ਔਰਤ ਦੀ ਭੰਡੀ ਕੀਤੀ ਗਈ ਸੀ, ਕਿਤੇ ਵੀ ਔਰਤ ਨੂੰ ਆ ਜਿਹੜਾ ਉਹ ਉਹਦਾ ਸਹੀ ਪੱਖ ਨਹੀਂ ਪੇਸ਼ ਕੀਤਾ ਗਿਆ, ਠੀਕ ਹੈ। ਹਰੇਕ ਜਗ੍ਹਾ ਉਹਨੂੰ ਨਿੰਦਿਆ ਗਿਆ ਹੈ, ਚਾਹੇ ਆਪਾਂ ਹੀਰ ਦਾ ਕਿੱਸਾ ਲੈ ਲਈਏ, ਚਾਹੇ ਆਪਾਂ ਮਿਰਜ਼ਾ ਸਾਹਿਬਾਂ ਲੈ ਲਈਏ, ਉੱਥੇ ਵੀ ਕੀ ਹੈ ਕਿ ਸਾਹਿਬਾਂ ਦੀ ਜਿਹੜੀ ਉਹ ਬੇਵਫਾਈ ਦਾ ਕਾਰਨ ਮੰਨਿਆ ਗਿਆ ਹੈ ਸਾਹਿਬਾਂ ਨੂੰ, ਠੀਕ ਹੈ। ਫਿਰ ਹੈ ਜੀ ਵਾਰਿਸ ਸ਼ਾਹ ਕਿਸ ਸਦੀ ਨਾਲ ਸੰਬੰਧਿਤ ਹੈ? ਇਹ ਹੈ ਜੀ 18ਵੀਂ ਸਦੀ ਦੇ ਨਾਲ। ਅੱਜ ਆਪਾਂ ਕੀਤੇ ਹੈ ਜੀ ਇੱਥੋਂ ਤੱਕ MC, ਮਤਲਬ ਕਿ ਵਨ ਵਰਡ ਹੋ ਗਏ ਸਾਡੇ ਕੋਲ ਕੁਐਸਚਨ। I hope ਤੁਹਾਨੂੰ ਵੀਡੀਓ ਪਸੰਦ ਆਈ ਹੋਏਗੀ। ਇਸ ਤੋਂ ਅਗਲੇ ਪ੍ਰਸ਼ਨ ਆਪਾਂ ਅਗਲੀ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਜੇ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਕਮੈਂਟ ਕਰਨਾ ਨਾ ਭੁੱਲਣਾ ਪਲੀਜ਼ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਓਕੇ ਜੀ, ਧੰਨਵਾਦ।